ਪਰਮੇਸ਼ਵਰ ਪ੍ਰਭੂ ਯਿਸੂ ਜੀ, ਅੱਜ ਇੱਕ ਵਾਰੀ ਫਿਰ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਨ ਲਈ ਤੁਹਾਡੀ ਹਜ਼ੂਰੀ ਵਿੱਚ ਆਏ ਹੋਏ ਹਾਂ। ਅੱਜ ਦਾ ਸਾਡਾ ਹਜ਼ੂਰੀ ਵਿੱਚ ਆਉਣਾ ਪਸੰਦ ਕਰੋ ਪ੍ਰਭੂ ਜੀ। ਖਾਸ ਕਰਕੇ ਖੁਦਾ ਆਹੀ ਸੰਗਤ ਲਈ, ਆਹੇ ਤਮਾਮ ਸਾਰੇ ਅਜ਼ੀਜ਼ਾਂ ਲਈ, ਤਮਾਮ ਸਾਰੇ ਰਿਸ਼ਤੇਦਾਰਾਂ ਲਈ ਪਰਮੇਸ਼ਵਰ ਅਸੀਂ ਅਸ਼ੀਸ਼ ਮੰਗਦੇ ਹਾਂ ਪਰਮੇਸ਼ਵਰ, ਇਸ ਨਗਰ ਦੀ ਵੀ ਅਸ਼ੀਸ਼ ਮੰਗਦੇ ਹਾਂ ਪਰਮੇਸ਼ਵਰ ਜੀ। ਅੱਜ ਵੱਡੀ ਕਿਰਪਾ ਹੋਵੇ ਪਰਮੇਸ਼ਵਰ। ਵਚਨ 'ਚ ਲਿਖਿਆ, ਜਿੱਥੇ ਤੁਸੀਂ ਕਦਮ ਧਰੋਗੇ, ਉਹ ਜਗ੍ਹਾ ਬਰਕਤ ਵਾਲੀ ਬਣ ਜਾਵੇਗੀ। ਸੱਚਮੁੱਚ ਖੁਦਾ ਅੱਜ
ਕੋਈ ਮੈਰੀ ਕ੍ਰਿਸਮਸ ਕਹੇ, ਉਹ ਕਿੰਨਾ ਲੱਗਦਾ ਪਿਆਰਾ ਏ, ਉਹ ਕਿੰਨਾ ਲੱਗਦਾ ਪਿਆਰਾ ਏ। ਯਿਸੂ ਰਾਜਿਆਂ ਦੇ ਰਾਜੇ ਦਾ ਅੱਜ ਜਨਮ ਦਿਹਾੜਾ ਏ। ਯਿਸੂ ਰਾਜਿਆਂ ਦੇ ਰਾਜੇ ਦਾ ਅੱਜ ਜਨਮ ਦਿਹਾੜਾ ਏ। ਯਿਸੂ ਰਾਜਿਆਂ ਦੇ ਰਾਜੇ ਦਾ ਅੱਜ ਜਨਮ ਦਿਹਾੜਾ।
ਕਰਦੇ ਪ੍ਰਭੂ, ਪ੍ਰਭੂ, ਅੱਜ ਦੀ ਇਬਾਦਤ ਵਾਸਤੇ ਤੇਰਾ ਧੰਨਵਾਦ ਕਰਦੇ ਪਿਤਾ। ਜੋ ਵੀ ਗੀਤ ਭਜਨ ਗਾਏ ਜਾਣ ਪਿਤਾ, ਜੋ ਪ੍ਰਾਰਥਨਾ ਕੀਤੀਆਂ ਜਾਣ ਪ੍ਰਭੂ, ਤੈਨੂੰ ਸਵਰਗ ਵਿੱਚ ਪਸੰਦ ਹੋਣ ਪਿਤਾ। ਪਿਤਾ, ਜੋ ਵੀ ਤੇਰੇ ਬੇਟੀਆਂ ਬੇਟਿਆਂ ਨੇ ਪ੍ਰਭੂ ਸਾਰਾ ਇੰਤਜ਼ਾਮ ਕੀਤਾ ਪਿਤਾ, ਪਿਤਾ ਉਹਨਾਂ ਨੂੰ ਆਸ਼ੀਸ਼ ਕਰ ਪਿਤਾ। ਤੇਰੇ ਬਚਨ ਵਿੱਚ ਲਿਖਿਆ, ਤੂੰ ਬਚ, ਤੇਰਾ ਘਰਾਨਾ ਬਚਾਵੇਗਾ, ਬਚ ਜਾਏਗਾ ਪਿਤਾ। ਪਿਤਾ, ਆਪਣੇ ਘਰਾਣੇ ਨੂੰ ਪ੍ਰਭੂ, ਇਹਨਾਂ ਦੇ ਸਾਰੇ ਘਰਾਣੇ ਨੂੰ ਪ੍ਰਭੂ ਸਵਰਗ ਰਾਜ ਲਈ ਤਿਆਰ ਕਰ ਪਿਤਾ। ਮੈਂ ਤੇਰਾ ਧੰਨਵਾਦ ਕਰਦਾ, ਸ਼ੁਕਰ ਕਰਦਾ ਪ੍ਰਭੂ।
ਰੱਬ ਦਾ ਹੈ ਸੁੰਦਰ ਨਿਰਾਲਾ, ਸਾਡਾ ਯਿਸੂ ਸ਼ਾਨਾਂ ਵਾਲਾ, ਰੱਬ ਦਾ ਸੁੰਦਰ ਨਿਰਾਲਾ।
ਸਭ ਨੂੰ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਅੱਜ ਦਾ ਇਹ ਮੁਬਾਰਕ ਦਿਨ, ਜੋ ਕ੍ਰਿਸਮਸ ਦੀ ਖੁਸ਼ੀ ਵਿੱਚ ਬ੍ਰਦਰ ਸੋਨੂ ਪਰਿਵਾਰ ਔਰ ਬ੍ਰਦਰ ਸਨੀ, ਜੋ ਇਹਨਾਂ ਦੇ ਦੁਆਰਾ ਇੰਤਜ਼ਾਮ ਇਸ ਪਰਿਵਾਰ ਦੇ ਦੁਆਰਾ ਵੱਡੇ ਦਿਨ ਦੀ ਖੁਸ਼ੀ ਵਿੱਚ ਕੀਤਾ ਗਿਆ ਹੈ। ਔਰ ਅੱਜ ਵੱਡੇ ਦਿਨ ਦੇ ਉੱਤੇ ਇੱਕ ਹੀ ਗੱਲ ਕਹਿਣੀ ਚਾਹੁੰਦਾ ਹਾਂ ਮੈਂ ਕਿ ਸਭ ਤੋਂ ਪਹਿਲਾਂ ਸਭ ਨੂੰ ਮੁਬਾਰਕਬਾਦ ਦਿੰਦੇ ਹਾਂ। ਔਰ ਅਸੀਂ ਵੱਡੇ ਦਿਨ ਦਾ ਇਹੋ ਹੀ ਇੱਕ ਸੰਦੇਸ਼ ਆ ਕਿ ਅੱਜ ਤੋਂ 2023 ਸਾਲ ਪਹਿਲਾਂ ਪ੍ਰਭੂ ਯਿਸੂ ਮਸੀਹ ਪੂਰੇ ਜਗਤ ਲਈ ਮੁਕਤੀ ਦਾਤਾ ਬਣ ਕੇ ਇਸ ਧਰਤੀ ਉੱਤੇ ਬੈਤਲਹਮ ਦੇ ਵਿੱਚ ਪੈਦਾ ਹੋਇਆ ਔਰ ਉਸ ਦੇ ਮੁਕਤੀ ਦਾਤਾ ਹੋਣ ਦੇ ਕਾਰਨ ਅਸੀਂ ਇਹ ਅੱਜ ਦਾ ਪ੍ਰੋਗਰਾਮ ਕਰਨ ਡਏ ਹਾਂ। ਇਸ ਪ੍ਰੋਗਰਾਮ ਦਾ ਮੇਨ ਮਕਸਦ ਆ ਕਿ ਲੋਕ ਪ੍ਰਭੂ ਯਿਸੂ ਮਸੀਹ ਦੇ ਉਸ ਸੰਦੇਸ਼ ਨੂੰ ਪ੍ਰਾਪਤ ਕਰਨ ਕਿ ਯਿਸੂ ਮੁਕਤੀ ਦਾਤਾ ਆ, ਤੇ ਮੁਕਤੀ ਪ੍ਰਾਪਤ ਕਰਕੇ ਤੇ ਪ੍ਰਭੂ ਪਰਮੇਸ਼ਰ ਦੇ ਲਈ ਤਿਆਰ ਹੋਣ ਔਰ ਆਪਣੇ ਪਾਪਾਂ ਤੋਂ ਮੁਕਤ ਹੋਣ, ਬੁਰਾਈਆਂ ਤੋਂ ਮੁਕਤ ਹੋਣ। ਔਰ ਜਿਹੜਾ ਪਰਮੇਸ਼ਰ ਨੇ ਜਗਤ ਨਾਲ ਪਿਆਰ ਕੀਤਾ ਤੇ ਆਪਣੇ ਇਕਲੌਤੇ ਦੇ ਦੁਆਰਾ ਪ੍ਰਗਟ ਕੀਤਾ, ਅੱਜ ਉਹ ਪਿਆਰ ਦਾ ਸੰਦੇਸ਼ ਪੂਰੇ ਇਸ ਇਲਾਕੇ ਵਿੱਚ, ਪੂਰੇ ਪੰਜਾਬ 'ਚ, ਪੂਰੇ ਭਾਰਤ ਵਿੱਚ ਇਸ ਅੱਜ ਦੇ ਪ੍ਰੋਗਰਾਮ ਤੇ ਕਹਿਣਾ ਚਾਹੁੰਦੇ ਹਾਂ ਕਿ ਮਸੀਹਤ ਦਾ ਪਿਆਰ ਜਿਹੜਾ ਉਹ ਸਾਰੀ ਦੁਨੀਆ ਵਿੱਚ ਫੈਲ ਜਾਏ, ਤਾਂ ਜੋ ਅਸੀਂ ਪਿਆਰ ਵਿੱਚ ਇੱਕ ਦੂਏ ਨਾਲ ਰਹਿ ਕੇ ਤੇ ਉਸ ਪਰਮੇਸ਼ਰ ਦੇ ਅੱਜ ਦੇ ਮੁਬਾਰਕ ਦਿਨ ਤੇ ਇੱਕ ਦੂਸਰੇ ਨੂੰ ਮੁਬਾਰਕਬਾਦ ਕਹਿ ਸਕੀਏ।